ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ, ਗੁੱਡ ਮਾਰਨਿੰਗ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਟਾਈਮ ਹੈ ਸਵੇਰ ਦਾ 5 ਵੱਜ ਕੇ 20 ਕੁ ਮਿੰਟ ਹੋਏ ਨੇ ਜੀ, ਤੇ ਸੁਬਾਹ ਸੁਬਾਹ ਸ਼ਾਂਤੀ ਵਾਲਾ ਮਾਹੌਲ ਤੇ ਮਾਲ ਪਸ਼ੂ ਨੂੰ ਕੱਖ ਕੰਡਾ ਪਾ ਕੇ ਜਿਵੇਂ ਰੋਜ਼ਾਨਾ ਦੀ ਤਰ੍ਹਾਂ ਬਸ ਧਾਰਾਂ ਕੱਢ ਲਾਂਗੇ। ਤੇ ਨਾ ਇਹੋ ਜਿਹੇ ਵੇਲੇ ਕੋਈ ਨਾ ਤਾਂ ਬੋਲ ਮਾਰਨ ਵਾਲਾ ਆਉਂਦਾ ਜੀ, ਨਾ ਕੋਈ ਡਿਸਟਰਬ ਕਰਦਾ। ਜਿਉਂ 6 ਵੱਜ ਜਾਣੇ ਕੋਈ ਨਾ ਕੋਈ ਆ ਜਾਂਦਾ, ਕੋਈ ਕੰਮ ਵਾਲਾ, ਕੋਈ ਰੌਲੇ ਵਾਲਾ, ਕੋਈ ਨਾ ਕੋਈ ਹੋਰ ਹੀ ਸੱਦਣ ਆਉਣ ਲੱਗ ਜਾਂਦੇ ਨੇ। ਤੇ ਆਹ ਇਹੋ ਜਿਹੇ ਵੇਲੇ ਸ਼ਾਂਤੀ ਦਾ ਮਾਹੌਲ ਹੁੰਦਾ। ਤੇ ਆਪਾਂ ਨੇ ਹੁਣ ਕੱਖ ਕੰਡਾ ਪਾਉਣ ਲੱਗ ਜਾਣਾ ਤੇ ਕੱਖ ਕੰਡਾ ਪਾਉਣ ਲੱਗ ਗਏ ਜਦੋਂ ਇੱਧਰ ਬਾਬਿਆਂ ਦੀ ਲਾ ਲੈਣੀ ਆ ਬਾਣੀ ਮੋਬਾਇਲ ਤੇ, ਤੇ ਨਾਲੇ ਕੰਮ ਕਰੀ ਜਾਵਾਂਗੇ, ਨਾਲੇ ਸ਼ਾਂਤੀਪੂਰਵਕ ਆਪਦਾ ਕੋਈ ਸ਼ਬਦ ਕੀਰਤਨ ਵਾਹਿਗੁਰੂ ਦੀ ਬਾਣੀ ਸੁਣਾਂਗੇ ਤੇ ਨਾਲੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਕਿਉਂ ਸਾਰਾ ਦਿਨ ਜੀ ਕੋਈ ਮਾੜਾ ਲੋਕਾਂ ਦੇ ਰੌਲਿਆਂ 'ਚ, ਘਰ ਦੀਆਂ ਕਬੀਲਦਾਰੀਆਂ 'ਚ ਮਨ ਤੇ ਬੋਝ ਹੀ ਬਣਦਾ। ਜੋ ਸਵੇਰ ਸਵੇਰ ਦੇ 10-20 ਮਿੰਟ ਹੁੰਦੇ ਨੇ ਵਾਹਿਗੁਰੂ ਦੀ ਕਿਰਪਾ ਨਾਲ, ਜੇ ਚੰਗੇ ਮਨ ਲੱਗ ਜੇ 10 ਮਿੰਟ ਬਾਣੀ ਸੁਣੀ ਜਾਵੇ ਤਾਂ ਦਿਨ ਵਧੀਆ ਲੰਘ ਜਾਂਦਾ ਜੀ। ਪਰਮਾਤਮਾ ਕਿਰਪਾ ਕਰਦਾ, ਸ਼ਕਤੀ ਬਖਸ਼ਦਾ। ਚਲੋ ਜੀ, ਮਿਲਦੇ ਆਪਾਂ ਦਿਨ ਭਰ ਦੇ ਬਲੌਗ ਨਾਲ, ਬਣੇ ਰਹੋ। ਧੰਨਵਾਦ। ਮੋਟਰ ਹੁਣ ਠੀਕ ਹੋਈ ਆ, ਮੋਟਰ ਆਪਾਂ ਨੇ ਠੀਕ ਕਰਾ ਦਿੱਤੀ ਆ। ਕਰਾ ਕੇ ਮੱਝਾਂ ਪਾੜਤੇ ਨੇ। ਮੱਝਾਂ ਤਾਂ ਮਸਾਂ ਤਲਿਆ ਵਾਲਾ ਪਾਣੀ ਮਿਲਿਆ ਮੱਝਾਂ ਨੂੰ। ਦੇਖੋ ਜੀ, ਧਾਰ ਥੱਲੇ ਕਿਵੇਂ ਸਿਰ ਕਰ ਕਰ ਨਹਾਉਂਦੀਆਂ ਨੇ। ਵਾਰੀ ਵੱਟੇ ਜਦੋਂ ਉਹ ਹਟ ਜੀ ਫਿਰ ਦੂਜੀ ਲੱਗ ਜੂਗੀ। ਧਾਰ ਥੱਲੇ ਸਿਰ ਕਰ ਕਰ ਬਹਿੰਦੀਆਂ ਨੇ। ਇਹਨਾਂ ਨੂੰ ਦੇਖ ਲਓ ਗਰਮੀ 'ਚ ਕਿੰਨਾ ਔਖਾ ਹੋਇਆ ਹੋਣਾ, ਕਿਉਂ ਝੜ 'ਚ ਪਸ਼ੂਆਂ ਦਾ ਬੁਰਾ ਹਾਲ ਸੀਗਾ। ਤੇ ਹੁਣ ਸੁੱਕ ਪੱਕੇ 'ਚ ਚੱਲ ਹੁਣ ਵਿੱਚ ਇੱਥੇ ਨਹਾ ਲਿਆ ਕਰਨਗੀਆਂ। ਮੋਟਰ ਆਪਾਂ ਲੋਟ ਕਰਾਤੀ ਤੇ ਨਾਲੇ ਆਪਾਂ ਨੂੰ ਲਾਈਟ ਆਉਂਦੀ ਦਾ ਪਤਾ ਲੱਗ ਗਿਆ, ਬਲਮ ਚੱਲਦਾ ਕਰਤਾ ਆਪਾਂ ਨੇ। ਜਦੋਂ ਲਾਈਟ ਆਇਆ ਕਰੂ ਹੁਣ ਇੱਥੇ ਘਰੀ ਪਤਾ ਲੱਗ ਜਾ ਕਰੂ ਵੀ ਲਾਈਟ ਆ ਗਈ। ਨਹੀਂ ਦੂਰ ਬਲਮਾਂ ਕੰਨੀ ਝਾਕਣਾ ਪਤਾ ਨਹੀਂ ਕੋਈ ਬੰਦ ਕਰ ਦਿੰਦਾ ਸੀਗਾ ਤੇ ਕਿਸੇ ਨੇ ਆ ਹੁਣ ਤਾਰਾਂ ਲਾ ਰੱਖੇ ਨੇ ਹਰੇਕ ਨੇ। ਹੁਣ ਇੱਥੇ ਆਪਣੇ ਹੋਰ ਵੀ ਗਵਾਂਢੀ ਦੇਖ ਕੇ ਇੱਥੋਂ ਵੀ ਲਾਈਟ ਆ ਗਈ ਪਤਾ ਲੱਗ ਜਾ ਕਰੂ। ਪਹਿਲਾਂ ਘੌਲ ਘੌਲ ਚ ਬਲਮ ਹੀ ਨਹੀਂ ਲਵਾਇਆ, 4 ਮਹੀਨੇ ਹੋ ਗਏ। ਤੇ ਜਿਹੜਾ ਤਲਿਆਰ ਆ ਮੁਸਕਿਆ ਹੋਇਆ ਗੰਦਾ ਪਾਣੀ ਹੈ, ਜਦੋਂ ਇਹ ਵਿੱਚ ਤੁਰੀਆਂ ਫਿਰਦੀਆਂ ਨੇ ਸਾਰਾ ਹੇਠੋਂ ਗਾਦ ਪੱਟੀ ਜਾਂਦੀ ਹੈ ਤੇ ਸਾਰਾ ਨਿਕਲ ਕੇ ਵਾਹਣ 'ਚ ਵਗ ਜੂਗਾ ਤੇ ਇਹ 'ਚ ਸਾਫ਼ ਪਾਣੀ ਭਰ ਜੂਗਾ। ਸਾਫ਼ ਪਾਣੀ ਭਰਨ ਨਾਲ ਤਾਂ ਨਾਲੇ ਇਹ 'ਚੋਂ ਪੀ ਲਿਆ ਕਰਨਗੀਆਂ। ਕਿਰਾਂ ਇਹਨਾਂ ਨੇ ਹੁਣ ਵਿੱਚ ਮਸਾਂ ਵੜੀਆਂ ਨੇਗੀਆਂ, ਕਿਰਾਂ ਉਹ ਕਰਦੀਆਂ ਸੀ ਆਪਦੇ ਵੀ, ਕਿਉਂ ਇਹਨਾਂ ਨੂੰ ਸਮੈਲ ਆਉਂਦੀ ਹੈ, ਪਸ਼ੂਆਂ ਨੂੰ ਵੀ ਸਮੈਲ ਆਉਂਦੀ ਹੈ ਜਦੋਂ ਆਪਾਂ ਨੂੰ ਆਉਂਦੀ ਹੈ ਜੀ। ਤੇ ਅੱਜ ਇਹ ਘੰਟੇ 2 ਘੰਟੇ ਸਾਰਾ ਨਿੱਤਰ ਜੂਗਾ ਪਾਣੀ। ਇਹ ਵਿੱਚ ਗੇੜੇ ਦੇਈ ਜਾਂਦੀਆਂ ਨੇ, ਸਾਰੀ ਇਹਦੀ ਜਿਹੜੀ ਵਿਚਲੀ ਗਾਦ ਹੈਗੀ ਉਹ ਪੱਟ ਕੇ ਪਾਈਪ ਲਾਈਨ ਵਿੱਚ ਇਹਦੀ ਵਾਹਣ 'ਚ ਵਗ ਜੂ। ਵਾਹਣ 'ਚ ਫਰੀ ਦਾ ਰੇਹ ਆ ਇਹ, ਜਿਹੜਾ ਇਹ 'ਚ ਗੋਹਾ ਕਰਦੀਆਂ ਨੇ ਉਹ ਵੀ ਨਾਲ ਦੀ ਨਾਲ ਖੇਤ ਵਿੱਚ ਵਗ ਜਾਂਦਾ। ਤੇ ਥੋੜ੍ਹੀ ਜਿਹੀ ਖਾਲ 'ਚ ਤਾਂ ਕੱਢਣ ਦੀ ਪ੍ਰੋਬਲਮ ਆਉਂਦੀ ਹੈ ਜਦੋਂ ਖਾਲ 'ਚ ਹੋ ਜਾਂਦਾ। ਚੱਲ ਆਪਦਾ ਖਾਲ ਆ, ਕੋਈ ਉਹ ਵੀ ਨਹੀਂ ਹੈ ਨਾ। ਤੇ ਆਰਾਮ ਨਾਲ ਬੈਠੀਆਂ ਨੇ ਮੱਝਾਂ।
ਹੁਣ ਇਹਨਾਂ ਨਾਲ ਇੱਕ ਦੋ ਦਿਨਾਂ 'ਚ ਦੁੱਧ ਦਾ ਫਰਕ ਪੈ ਜੂ, 2 ਦਿਨਾਂ 'ਚ ਹੀ, ਜਦੋਂ ਨਹਾਉਣ ਲੱਗ ਗਏ। ਕੱਲ੍ਹ ਵੀ ਇਹ ਵਾੜਤੀਆਂ ਸੀ ਤਲਾਅ 'ਚ, ਮੁਸ਼ਕੇ ਪਾਣੀ 'ਚ ਕਿੱਥੇ ਪਸ਼ੂ ਦੀ ਉਹ ਗੱਲ ਬਣਦੀ ਹੈਗੀ, ਪਰਸੋਂ ਵੀ ਵਾੜਤੀਆਂ ਸੀ। ਅੱਜ ਹੁਣ ਤਾਜ਼ਾ ਪਾਣੀ ਪਿਆ ਕਰੂ, ਤਾਜ਼ੇ ਪਾਣੀ 'ਚ ਨਾਲ ਨਹਾ ਲਿਆ ਕਰਨਗੀਆਂ। ਕਿਉਂ ਮੋਟਰ ਤਾਂ ਆਪਾਂ ਨੇ ਊਂ ਵੀ ਚਲਾਉਣੀ ਆ ਝੋਨਾ ਰਮਾਉਣ ਖਾਤਰ ਜੀ, ਉਹ ਤਾਂ ਚਲਾਉਣੀ ਹੀ ਚਲਾਉਣੀ ਆ। ਤੇ ਜਿਹੜਾ ਆਪਾਂ ਘਰੇ ਮੋਟਰ ਚਲਾ ਕੇ ਪਸ਼ੂਆਂ ਦਾ ਪਾਣੀ ਡੋਲ੍ਹਦੇ ਸੀ, ਨਾਲ ਤਾਂ ਉਹ ਪਾਣੀ ਦੀ ਬਚਤ ਹੁੰਦੀ ਹੈ, ਨਾਲੇ ਇਹ ਨਾ ਕਿਤੋਂ ਲੀਕ ਨਹੀਂ ਹੋਣਾ, ਭੋਰਾ ਭੋਰਾ ਪਾਣੀ ਖੇਤ 'ਚ ਜਾ ਕੇ ਪਾਈਪ ਲਾਈਨ ਰਾਹੀਂ ਵਾਹਣ ਦੇ ਵਿੱਚ ਹੀ ਪੈਣਾ ਗਾ, ਖੇਤ ਦੇ ਵਿੱਚ ਹੀ ਪੈਣਾ। ਉਹ ਦੇਖੋ ਜੀ ਕਿਵੇਂ ਸਿਰ ਕਰੀ ਬੈਠੀ ਹੈ। ਤੇ ਇਹਨੂੰ ਭੋਰਾ ਵੀ ਐ ਨਹੀਂ ਆ, ਜਦੋਂ ਇਹ ਇੱਧਰ ਆ ਗਈ, ਨਾਲ ਦੀਆਂ ਦੂਜੀ ਮੱਝ ਵਗ ਜੂ। ਇੱਕ ਮੱਝ ਥੋੜ੍ਹਾ ਜਿਹਾ ਵੱਡੀ ਆ ਜਿਹੜੀ, ਉਹ ਮੂਹਰੇ ਖੜ੍ਹ ਕੇ ਪਾਣੀ ਖੜਿਆ ਦਿੰਦੀ, ਉਹ ਅਸੀਂ ਬੰਨ੍ਹ ਦਿੰਦੇ ਹਾਂ ਉਹਨੂੰ। ਦੂਜੀਆਂ ਖੁੱਲ੍ਹੀਆਂ ਹੀ ਫਿਰਦੀਆਂ ਨੇ। ਤੇ ਖੁੱਲ੍ਹੇ ਪਸ਼ੂਆਂ ਨੂੰ ਚੱਲ ਆਰਾਮਦਾਰੀ ਹੈ। ਤੇ ਯਾਰ ਆਹ ਜਾਣ ਨੂੰ ਤਿਆਰ ਆ ਹੁਣ, ਜੋ ਪਰਾਂ ਹਟੇ ਨਾਲ ਦੀ ਨਾਲ ਇਹ ਵਗ ਜੂਗੀ ਉੱਥੇ। ਅਰੇ ਹੁਣ ਦੇਖ ਲਿਓ ਤੁਸੀਂ, ਉਹ ਜਾਊਗੀ ਪਰਾਂ, ਇਹਦੇ ਨਾਲ ਦੀ ਨਾਲ ਉੱਧਰ ਹੋ ਜਾਣਾ। ਹੌਲੀ ਹੌਲੀ ਲਵੇ ਜਾਈ ਜਾਂਦੀ। ਇਹਦਾ ਸੰਗਲ ਨਹੀਂ ਖੋਲ੍ਹਣ ਦਿੰਦੀਆਂ, ਛਾਲ ਉਹਦੀ ਮਾਰਦੇ ਨੇ ਆ ਕੇ ਤਲਾਅ 'ਚ, ਜਦੋਂ ਸਾਫ਼ ਪਾਣੀ ਹੁੰਦਾ ਗਾ। ਤੇ ਅੱਜ ਘੰਟੇ 2 ਘੰਟਿਆਂ 'ਚ ਇਹ ਸਾਫ਼ ਹੋ ਜਾਣਾ ਸਾਰਾ। ਤੇ ਇਹ 'ਚੋਂ ਸਮੈਲ ਆਉਂਦੀ ਸੀ, ਮੁਸ਼ਕ ਮਾਰਦਾ ਸੀਗਾ। ਤੇ ਬੱਦਲਵਾਈ ਜੀ ਅੱਜ ਫੇਰ ਬਣ ਗਈ ਆ। ਊਂ ਤਾਂ ਇਹਨੂੰ ਬੱਦਲ ਪਾਟੇ ਹੋਏ ਨੇ, ਧੁੰਦ ਜਿਹੇ ਵਾਲੇ ਬੱਦਲ ਨੇ, ਇਹ 'ਚ ਇਹਦੇ ਖਤਰੇ ਵਾਲੀ ਗੱਲ ਹੁੰਦੀ ਇੰਨੀ ਕੋਈ। ਚਲੋ ਫਿਰ ਕੁਦਰਤ ਦੇ ਹੱਥ ਆ ਸਾਰਾ ਕੁਛ ਹੈ ਨਾ, ਜਿਵੇਂ ਕੁਦਰਤ ਨੇ ਕਰਨਾ ਗਾ, ਕੁਦਰਤ ਬਲਵਾਨ ਆ ਜੀ। ਤੇ ਬਹੁਤ ਨੁਕਸਾਨ ਹੋ ਗਏ ਨੇ। ਤੇ ਪਰਮਾਤਮਾ ਹੁਣ ਸਭ ਨੂੰ ਬਲ ਬਖਸ਼ੇ ਕੰਮ ਲੋਟ ਕਰਨ ਦਾ। ਕਣਕਾਂ ਬੀਜਣ ਵੇਲੇ ਨੂੰ ਜਿਹੜੇ ਵਾਹਣਾਂ 'ਚ ਪਾਣੀ ਤੇ ਰੇਗਾਂ ਚੜ੍ਹੀਆਂ ਹੋਈਆਂ ਨੇ, ਉਦੋਂ ਨੂੰ ਬਾਈ ਲੋਟ ਕਰ ਲੈਣ ਵਿਚਾਰੇ। ਤੇ ਇੱਧਰ ਰੂੜੀ ਰਾੜੀ ਤਿਰਕਿਆ, ਗੇਟ ਬੰਦ ਹੋ ਗਿਆ ਸਾਰਾ, ਮੀਂਹ ਨਾਲ ਸਾਰੀ ਰੂੜੀ ਤਿਰਕ ਕੇ ਇੱਧਰ ਆ ਗਈ। ਸੁੱਕ ਪੱਕਾ ਜਿਹਾ ਹੋ ਜਾਣ ਦੇ, ਸਾਰੀ ਚੱਕਾਂਗੇ ਫਿਰ ਇਹ। ਜਦੋਂ ਮਾੜੀ ਟਾਈਟ ਹੋ ਗਈ, ਸੁੱਕ ਗਿਆ ਪਾਣੀ ਇਹ ਚੋਂ, ਇਕੱਲਾ ਰੇਹ ਰਹਿ ਗਿਆ, ਜਦੋਂ ਚੱਕ ਕੇ ਇਹਨੂੰ ਪਰਾਂ ਸਿੱਟ ਦਾਂਗੇ ਦੋ ਦਿਹਾੜੀ ਲਾ ਕੇ। ਤੂੰ ਵੀ ਪਰਾਂ ਹੋ ਜਾ ਹੁਣ, ਹੋਰ ਨਹਾ ਲੂ ਕੋਈ। ਆਹ ਦੇਖੋ ਕਿਵੇਂ ਗੂਚੇ ਮਾਰ ਮਾਰ ਨਹਾਉਂਦੀਆਂ ਨੇ ਜੀ। ਇਹ ਜਿਹੜੀ ਪਾਈਪ ਲਾਈਨ ਆ, ਉਹਦੇ ਮੂਹਰੇ ਢੂਹ ਲਾ ਲੈਂਦੇ ਨੇ, ਫਿਰ ਖੇਲ ਉਛਲਣ ਲੱਗ ਜਾਂਦੀ ਆ। ਇਹਨੂੰ ਕਾਹਲੀ ਆ ਵੀ ਮੈਂ ਜਾਵਾਂ ਮੋਟਰ ਥੱਲੇ। ਇਹ ਬੰਨ੍ਹੀ ਹੋਈ ਆ, ਇਹ ਸਾਰਾ ਪਾਣੀ ਖੜਿਆ ਦਿੰਦੀ ਆ। ਉਹ ਹਲਦੀ ਨਹੀਂ, ਉਹਨੂੰ ਦੇਖੋ, ਮੈਨੂੰ 4 ਮਿੰਟ ਹੋ ਗਏ ਵੀਡੀਓ ਬਣਾਉਂਦੇ ਨੂੰ, ਹੇਠਾਂ ਹੀ ਖੜ੍ਹੀ ਆ ਉਹ। ਦੇਖੋ ਜੀ, ਉਹ ਦੂਜੀ ਲਵੇ ਲੱਗ ਗਈ, ਜਦੋਂ ਉਹ ਪਰਾਂ ਹਟ ਗਈ, ਨਾਲ ਦੀ ਨਾਲ ਇਹਨੇ ਹੇਠਾਂ ਹੋ ਜਾਣਾ ਧਾਰ ਦੇ।
ਗਰਮੀਆਂ ਕੱਖ ਕੰਡਾ ਪਾਤਾ। ਆਹ ਟੋਕਰੇ ਨਾ ਆਪਾਂ ਹੁਣ ਇੱਥੇ ਮਤਲਬ ਕਿ ਚਾਰ ਟੋਕਰੇ ਤੂੜੀ ਦੇ ਪਾ ਲਏ, ਤਿੰਨ ਚਾਰ ਦੇ ਪਾ ਲਏ। ਜਿਹੜੇ ਹੁਣ ਵਾਲੇ ਤਾਂ ਹੁਣ ਖੁਰਲੀਆਂ ਭਰਤੀਆਂ, ਇਹਨਾਂ ਨੂੰ ਤੜਕੇ ਹੀ ਭਰ ਭਰ ਕੇ ਰੱਖਣਾ। ਤੜਕੇ ਸੁਨੇਹਾ ਜਦੋਂ ਉੱਠਦੇ ਆ, ਉਦੋਂ ਸਰੀਰ ਨਹੀਂ ਬਣਿਆ ਹੁੰਦਾ, ਤੜਕੇ ਤੜਕੇ ਫਿਰ ਵੀ ਨੀਂਦ ਚੜ੍ਹੀ ਪਈ ਹੁੰਦੀ ਹੈ। ਉਦੋਂ ਟੋਕਰਾ ਟੋਕਰਾ ਪਾ ਕੇ, ਦਾਣਾ ਪਾ ਕੇ ਚੋ ਲੈਂਦੇ ਹਾਂ। ਕਿਉਂ ਚਾਹ ਬਾਅਦ ਚ ਪੀਂਦੇ ਆ ਜੀ, ਫਿਰ ਪਹਿਲਾਂ ਕੱਖ ਕੰਡਾ ਪਾ ਕੇ ਧਾਰਾਂ ਚੋਂਦੇ ਹਾਂ, ਫੇਰ ਚਾਹ ਪੀਂਦੇ ਹਾਂ। ਐ ਵੀ ਇਹੋ ਜਿਹੇ ਕੰਮ ਸਰੀਰ ਉਹ ਹੁੰਦਾ, ਫੁਰਤੀ ਚ ਹੁੰਦਾ, ਵਧੀਆ ਬਣ ਜਾਂਦਾ ਕੰਮ। ਇਹੋ ਜਿਹੇ ਕੰਮ ਉਹਦੇ ਨਾਲ ਕੇ ਇਹੋ ਜਿਹੇ ਵੇਲੇ ਨਾ ਘੰਟਾ ਜੋਤ ਲਵਾ ਦਿੰਦਾ ਮੇਰੇ ਨਾਲ, ਘੰਟੇ ਨਾਲ ਹੀ ਸਾਰਾ ਕੰਮ ਲੋਟ ਆ ਜਾਂਦਾ। ਦੋ ਜਣਿਆਂ ਦੇ ਘੰਟਾ ਤੜਕੇ, ਘੰਟਾ ਪੂਰਾ ਤੜਕੇ, 2 ਘੰਟੇ ਆਥਣੇ ਮੈਸਾਂ ਭਾਲਦੀਆਂ, 3 ਘੰਟੇ ਪਸ਼ੂ ਭਾਲਦੇ ਨੇ। ਫੇਰ ਬੰਦਾ ਸਾਰਾ ਦਿਨ ਵਿਹਲਾ। 10 ਪਸ਼ੂ ਨੇ ਛੋਟੇ ਵੱਡੇ, 2 ਘੰਟੇ ਆਥਣੇ, ਘੰਟਾ ਤੜਕੇ, 3 ਘੰਟਿਆਂ 'ਚ ਪਸ਼ੂ ਸਾਂਭ ਜਾਂਦੇ ਨੇ। ਕਿਉਂ ਆਥਣੇ ਤੇ ਅਸੀਂ ਹੁਣ ਜੇ ਘੰਟਾ ਲੱਗੂ ਦੋਨੇ ਪਿਓ ਪੁੱਤਾਂ ਦਾ, ਘੰਟਾ ਘੰਟਾ, 2 ਘੰਟੇ ਹੋ ਗਏ। ਤੜਕੇ ਇਕੱਲੇ ਦਾ ਮੇਰਾ ਲੱਗ ਜਾਣਾ ਘੰਟਾ ਡੇਢ ਘੰਟਾ। ਤੜਕੇ ਪਹਿਲਾਂ ਝਾੜ ਕਰਕੇ ਮੈਂ ਲੇਟ ਉੱਠਣ ਲੱਗ ਗਿਆ ਤੇ ਹੁਣ ਫੇਰ ਸੁਬਾਹ ਸੁਨੇਹਾ 4:30 ਉੱਠ ਖੜਦਾ, 4 ਵਜੇ ਮੈਂ। ਨਾਲ ਤਾਂ ਬੀਬੀ ਨੂੰ ਚਾਹ ਕਰਕੇ ਦੇ ਦਿੰਦਾ ਹੁੰਦਾ। ਮੈਂ ਆਪ ਦਾ ਧਾਰਾਂ ਧੂਰਾਂ ਚੋ ਕੇ ਚਾਹ ਫੇਰ ਪੀਂਦਾ। ਐਂ ਰੋਲ ਕੇ ਸਮਾਰ ਕੇ ਕੱਲੇ ਕੱਲੇ ਦਾਣੇ ਨੂੰ ਅਚਾਰ ਲਾ ਕੇ ਪਾਤਾ, ਫਿਰ ਐਂ ਆਰਾਮ ਨਾਲ ਤੜਕੇ ਵਧੀਆ ਖਾ ਲੈਂਦੇ ਨੇ ਮੈਸਾਂ। ਦੁੱਧ ਵਿਚਾਲੇ ਵਿਚਾਲੇ ਪਾ ਰਹੇ ਤੂੜੀ ਢੇਰੀ ਤੇ ਇੱਕ ਟੋਕਰਾ ਭਰ ਲਿਆ।
ਘੰਟੇ ਕੁ ਧੂਣੀ ਲਾ ਦਾਂਗੇ ਆਪਾਂ। ਧੂਣੀ ਵਾਸਤੇ ਤੂੜੀ ਪਾਉਣੇ ਆ, ਧੂਣੀ ਵਾਸਤੇ ਵੀ ਇੱਕ ਟੋਕਰਾ ਪੈ ਜਾਂਦਾ ਤੂੜੀ। ਕੁਛ ਆਹ ਗਿੱਲੀ ਬੱਤੀ ਤੂੜੀ ਪਾ ਦਿੰਦੇ ਆ ਉੱਤੇ, ਤੇ ਰਾਤ ਨੂੰ ਧੁਖੀ ਜਾਂਦੀ ਹੈ।
ਬਸ ਡੈਡੀ।
ਬਸ।
ਆ ਕਰਾਹ ਪਾ ਕੇ ਲੋਟ ਆ ਕੱਢਦੀ ਅੱਜ।
ਹੈਂ?
ਕਰਾਹ ਪਾ ਕੇ ਲੋਟ ਆ ਕੱਢਦਾ ਸਾਰਾ।
ਹਜੇ ਨਹੀਂ ਕਰਦੇ। ਇਹ ਸਮਾਨ ਦੀ ਵਧੀਆ ਧੂਣੀ ਲੱਗਦੀ ਹੈ, ਇਹ 'ਚ ਧੂੰਆਂ ਵਧੀਆ ਨਿਕਲਦਾ ਜੀ। ਇਹ ਭਖੀ ਜਾਊਗੀ।
ਉਹਦੇ ਆ ਬਾਲਾ ਮੱਲੇ ਆ ਡੈਡੀ।
ਚਲੋ।
ਉਹਦੇ ਆ ਬਾਲਾ ਮੱਲੇ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ 5 ਵੱਜ ਗਏ ਜੀ ਤੇ ਆਪਾਂ ਸਬਜ਼ੀ ਬਣਾ ਕੇ ਦੇਖੋ ਜੀ, ਆਪਾਂ ਲੈ ਲਈ ਸੀਗੀ ਅੱਜ ਗੋਭੀ, ਆਲੂ ਗੋਭੀ ਦੀ ਬਣਾਤੀ ਸਬਜ਼ੀ।
ਵਧੀਆ ਸਬਜ਼ੀਆਂ ਨੇ।
ਸਬਜ਼ੀ ਬਣਾ ਕੇ ਰੱਖਤੀ, ਆਟਾ ਆਪਾਂ ਇੱਧਰ ਗੁੰਨ ਕੇ ਰੱਖਤਾ ਤੇ ਆਪਾਂ ਹੁਣ ਲਾਵਾਂਗੇ ਜੋਤ।
ਆ ਮੱਥਾ ਟੇਕਦੇ ਆ ਨਾ, ਇੱਕ ਦੂਜੇ ਖਾ ਲੈਣਗੇ। ਉਹ ਲੱਗ ਰਿਹਾ ਸੁੱਖ ਸਾਂਦ ਨਾਲ। ਬਹੁਤ ਵੱਡਾ ਕੰਮ ਹੈ ਇਹਦਾ, ਅੱਗ ਬੰਨੀ ਜਾਊਗਾ। ਇੱਧਰ ਕਰਕੇ ਲਾ ਦੇ।
ਹੁਣ ਤਾਂ ਇੱਧਰ ਵੀ ਹੁਣ ਤਾਂ ਖੁਰਲੀਆਂ ਵਾਲਾ ਥਾਂ ਸੁੱਕ ਗਿਆ, ਹੇਠਲੇ ਫਰਸ਼ ਵੀ ਸੁੱਕ ਗਏ ਨੇ, ਖੁਰਲੀਆਂ ਵਾਲਾ ਥਾਂ ਵੀ ਸੁੱਕ ਗਏ ਨੇ, ਪਰ ਇੱਧਰ ਤੂੜੀ ਨਹੀਂ ਕੰਮ ਦੀ ਰਹੀ ਕਿਸੇ ਦੀ। ਤੂੜੀ ਨੂੰ ਦੇਖੋ ਵੀਰੋ, ਕਿਵੇਂ ਪਾਣੀ ਚੌਂ ਚੌਂ ਉੱਲੀ ਪਈ ਆ, ਐ ਉੱਲੀ ਪੈ ਗਈ ਤੂੜੀ ਨੂੰ, ਜਿਵੇਂ ਖੁੰਬਾ ਉੱਗਰ ਨਹੀਂ ਆਉਂਦੇ ਨੇ, ਜਾਂ ਦੇਖੋ ਐ ਉੱਲੀ ਪੈ ਗਈ, ਇੰਨਾ ਪਾਣੀ ਪੈ ਗਿਆ ਇਹ 'ਚ, ਸਾਰੀ ਤੂੜੀ ਖਰਾਬ ਹੋ ਗਈ ਹੈ। ਇਹਦੇ ਕਰਕੇ ਪਸ਼ੂ ਫਿਰ ਖਾਂਦੇ ਨੇ ਇਹਨੂੰ, ਮੁਸ਼ਕ ਮਾਰਦਾ, ਇਹ ਤੋਂ ਬਿਮਾਰ ਹੋਣ ਵਾਲਾ ਕੰਮ ਹੈ। ਸਾਰਾ ਚੌਂਕ ਕੇ ਨਾ ਐ ਹੋ ਗਿਆ। ਤੇ ਬੋਰ ਆਪਣਾ ਕੱਲ੍ਹ ਨੂੰ ਲੱਗੂਗਾ, ਅੱਜ ਤਾਂ 12 ਵਜੇ ਕੰਮ ਚੱਲੇ। ਕੱਲ੍ਹ ਇਹਦੀ ਮੇਨ ਪੁਲੀ ਟੁੱਟ ਗਈ ਸੀ, ਜਿਹੜੀ ਇੰਜਣ ਤੋਂ ਆਉਂਦੀ ਆ, ਮਸ਼ੀਨ ਨੂੰ ਘੁਮਾਉਂਦੀ ਆ, ਉਹ ਤਿੜ ਗਈ ਸੀ ਪੁਲੀ। ਤੇ ਅੱਜ ਬੋਰ ਬੂਰ ਕਰਾ ਕੇ ਉਹਦਾ ਲਿਆ ਕੇ ਪੁਲੀ ਦਾ ਸਾਈਜ਼ ਕਰਾ ਕੇ 12-1 ਵਜੇ ਕੰਮ ਚਲਾਏਗਾ। ਇਹਦੇ ਕਰਕੇ ਨਹੀਂ ਅੱਜ ਬੋਰ ਹੋ ਜਾਣਾ ਟਾਈਮ ਨਾਲ ਹੀ। ਹੁਣ ਕੱਲ੍ਹ ਨੂੰ ਸੁੱਧ ਚੱਲੀ ਗਿਆ ਜੇ ਕੰਮ, ਕੱਲ੍ਹ ਨੂੰ ਮਾਲ ਪੈਣ ਦਾ ਹੱਕ ਬਣਦਾ। ਮੈਂ ਦੋ ਵਾਰੀ ਪੁੱਛ ਲਿਆ, ਮੈਂ ਸਮਾਨ ਲਿਆਉਣਾ ਬੋਰ ਦਾ, ਅਜੇ ਹਾਂ ਹੀ ਨਹੀਂ ਕਰਦੇ, ਪਤਾ ਨਹੀਂ ਕੀ ਇਹਨਾਂ ਨੇ ਮਨ 'ਚ ਅਜੇ। ਜੇ ਹਾਂ ਕਰਨ ਫਿਰ ਆਪਾਂ ਸਮਾਨ ਲੈ ਆਈਏ ਨਾ। ਤੇ ਇਹਨਾਂ ਨੂੰ ਪਤਾ ਨਹੀਂ ਆਇਆ ਵੀ ਹਜੇ ਇੱਕ ਅੱਧਾ ਦਿਨ ਵੱਧ ਲੱਗੂਗਾ, ਤਾਂ ਨਹੀਂ ਹਾਂ ਕਰਦੇ ਵੀ ਸਮਾਨ ਲਿਆ। ਤੇ ਸਮਾਨ ਤਾਂ ਆਪਾਂ 2 ਘੰਟਿਆਂ 'ਚ ਲਿਆਵਾਂਗੇ ਜਾ ਕੇ ਉਰੇ ਭਿੱਖੀ ਤੋਂ, ਚਾਹੇ ਧਨੌਲੇ ਤੋਂ ਲਿਆਈਏ, ਚਾਹੇ ਭਿੱਖੀ ਤੋਂ ਲਿਆਈਏ। ਪਾਉਣ ਤੇ ਵੀ ਘੰਟਾ 2 ਘੰਟੇ ਲੱਗਦੇ ਨੇ ਸਮਾਨ ਪਾਉਣ ਤੇ ਵੀ। ਕਹਿੰਦਾ ਬੋਰ ਲੱਗਣ ਦਾ ਹੀ ਆ, ਫਿਰ ਇੱਕ 2-4 ਘੰਟਿਆਂ 'ਚ ਪਾਈਪ ਨਿਕਲ ਜਾਣਗੇ। ਤੇਰਾ ਲੱਗਣ ਲੱਗਣ ਦਾ ਹੀ ਆ ਬੋਰ।
ਬੋਰੀਆਂ ਸੈੱਟ ਕਰਕੇ ਧਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ। ਵਜਨ ਬਹੁਤ ਧਰਿਆ ਹੋਇਆ। ਇੱਕ ਬੋਰੀ 'ਚ ਡੇਢ ਡੇਢ ਦੋ ਦੋ ਕੁਆਂਟਲ ਵਜਨ ਹੈ, ਕਿਉਂ ਗਿੱਲੀ ਬਰੇਤੀ ਹੈ, ਗਿੱਲੀ। ਇਹ ਬੋਰੀਆਂ ਹੋ ਗਈਆਂ ਹੁਣ 2, 4, 6, 8 ਬੋਰੀਆਂ ਹੋ ਗਈਆਂ। ਐ ਉੱਤੇ ਫਿਰ ਪਾਣੀ ਪਾਉਂਦੇ ਇਹਦੇ ਵਜਨ ਵਧਾਉਣ ਖਾਤਰ। ਦੇਖੋ ਪਾਣੀ ਪਾਉਂਦੇ ਜੀ।